ਬੋਲੇ ਸੋ ਨਿਰਭੈਰ ਮਹਾਰਾਜ ਕੀ ਜੈ। ਜਿਸ ਤਰ੍ਹਾਂ ਕਿ ਪਹਿਲਾਂ ਮੇਰੇ ਤੋਂ ਸਾਰਿਆਂ ਨੇ ਕਿਹਾ, ਗੁਰੂ ਰਵਿਦਾਸ ਮਹਾਰਾਜ ਜੀ ਦੀਆਂ ਜਿਹੜੀਆਂ ਸਿੱਖਿਆਵਾਂ ਅੱਜ ਪੂਰੇ ਵਿਸ਼ਵ 'ਚ ਉਹਨਾਂ ਦੀ ਬਾਣੀ ਤੇ ਲੋਕ ਡੀ ਕਰਦੇ, ਰਿਸਰਚ ਕਰਦੇ ਆ, ਕਿਉਂਕਿ ਜਿਹੜੀਆਂ ਉਹਨਾਂ ਨੇ ਗੱਲਾਂ ਕਹੀਆਂ ਉਹ ਅੱਜ ਗੱਲਾਂ ਲੋਕ ਵਿਚਾਰ ਰਹੇ ਆ। ਬੇਗਮਪੁਰਾ ਸ਼ਹਿਰ ਕਾ ਨਾਮ ਵੀ ਇੱਕ ਇਹੋ ਜਿਹਾ ਸ਼ਹਿਰ ਜਿੱਥੇ ਕੋਈ ਦੁਖੀ ਨਾ ਹੋਵੇ, ਦੀਨ ਨਾ ਹੋਵੇ, ਆਪਸ ਵਿੱਚ ਵੈਰ ਨਾ ਹੋਵੇ, ਸਭ ਅਸੀਂ ਇਕੱਠੇ ਰਹੀਏ, ਇਹੋ ਜਿਹੀ ਕਲਪਨਾ। ਦੂਸਰਾ ਉਹਨਾਂ ਨੇ ਜਿਹੜਾ ਕਿਹਾ, ਮਿਲ ਸੰਗਤ ਰਹੀਏ ਮਾਧਵ ਜੈਸੇ ਮਧੁ ਮਖੀਰਾ, ਵੀ ਜਿੱਦਾਂ ਮਧੂ ਮੱਖੀਆਂ ਰਹਿੰਦੀਆਂ ਏਦਾਂ ਅਸੀਂ ਸਾਰੇ ਇਕੱਠੇ ਰਹੀਏ। ਮੱਖੀਆਂ ਤੁਸੀਂ ਦੇਖਿਆ ਹੋਣਾ ਕਦੀ ਗੰਦਗੀ ਤੇ ਨਹੀਂ ਪੈਂਦੀਆਂ, ਤੇ ਉਹ ਕੰਮ ਚਾਹੇ ਆਪਣਾ ਆਪਣਾ ਛੱਤਾ ਬਣਾਉਣ ਵਾਲੀ ਵੱਖਰੀ ਆ, ਸ਼ਹਿਦ ਇਕੱਠਾ ਕਰਨ ਵਾਲੀ ਵੱਖਰੀ ਆ, ਪਹਿਰਾ ਦੇਣ ਵਾਲੀ ਵੱਖਰੀ ਆ, ਪਰ ਬਾਹਰੋਂ ਇੱਕੋ ਨਜ਼ਰ ਆਉਂਦੀਆਂ। ਪਰ ਜੇ ਕੋਈ ਉੱਤੇ ਹਮਲਾ ਕਰ ਦੇਵੇ, ਸ਼ਹਿਦ ਚੁਰਾਉਣ ਦੀ ਕੋਸ਼ਿਸ਼ ਕਰੇ, ਤੇ ਸਾਰੀਆਂ ਇਕੱਠੀਆਂ ਹੋ ਕੇ ਉੱਤੇ ਅਟੈਕ ਕਰ ਦਿੰਦੀਆਂ, ਤੇ ਕਈ ਵਾਰੀ ਉਹ ਬੰਦੇ ਨੂੰ ਆਪਣੀ ਜਾਨ ਵੀ ਗਵਾਉਣੀ ਪੈਂਦੀ। ਜੇ ਦੇਸ਼ ਦੇ ਉੱਪਰ ਕੋਈ ਹਮਲਾ ਕਰੇ, ਇਸ ਤਰ੍ਹਾਂ ਰਹਿਣਾ, ਫਿਰ ਇਕੱਠੇ ਹੋ ਕੇ ਉੱਤੇ ਵਾਰ ਕਰਨਾ। ਸਾਡੇ ਆਪਣੇ ਕਲਚਰ ਤੇ, ਆਪਣੇ ਕੋਈ ਵਿਰਸੇ ਤੇ ਕੋਈ ਹਮਲਾ ਕਰਦਾ, ਉੱਤੇ ਇਕੱਠੇ ਹੋਣਾ। ਤਾਂਹੀਓ ਕਬੀਰ ਮਹਾਰਾਜ ਜੀ ਨੇ ਉਦੋਂ ਜਿਹੜਾ ਗੱਲ ਕਹੀ ਸੀ ਵੀ ਹਰ ਸੋ ਹੀਰਾ ਛੱਡ ਕੇ ਕਰੇ ਆਨ ਕੀ ਆਸ, ਤੇ ਨਰ ਦੋਜਖ ਜਾਏਂਗੇ ਸਤ ਪਾਖੇ ਰਵਿਦਾਸ। ਵੀ ਜਿਹੜਾ ਹਰੀ ਦਾ ਨਾਮ ਨੂੰ ਛੱਡ ਕੇ ਹੋਰ ਕਿਤੇ ਜਾਊਗਾ ਉਹ ਨਰਕਾਂ ਜਾਊਗਾ। ਇਹ ਉਹਨਾਂ ਨੇ ਕਿਹਾ, ਗੁਰੂ ਰਵਿਦਾਸ ਮਹਾਰਾਜ ਕਹਿ ਰਹੇ ਆ, ਕਿਉਂਕਿ ਉਸ ਟਾਈਮ ਤੇ ਜਿਹੜਾ ਧਰਮ ਤੇ ਵਾਰ ਕੀਤਾ ਜਾ ਰਿਹਾ ਸੀ, ਧਰਮ ਪਰਿਵਰਤਨ ਹੋ ਰਿਹਾ ਸੀ, ਉਹ ਅੱਜ ਵੀ ਹੋ ਰਿਹਾ। ਅੱਜ ਵੀ ਗੁਰੂ ਮਹਾਰਾਜ ਦੀ ਓਨੀ ਹੀ ਸਾਨੂੰ ਉਹਨਾਂ ਦੀ ਬਾਣੀ ਜਾਂ ਉਹਨਾਂ ਦਾ ਰਸਤਾ ਦਿਖਾਉਣ ਵਾਲਾ ਉਹਨਾਂ ਦਾ ਜਿਹੜਾ ਸਾਨੂੰ ਸੰਦੇਸ਼ ਆ, ਉਹ ਅੱਜ ਵੀ ਸਾਡੇ ਲਈ ਓਨਾ ਹੀ ਚਾਨਣ ਮੁਨਾਰਾ ਕਰਦਾ ਵੀ ਅਸੀਂ ਇਕੱਠੇ ਕਿੱਦਾਂ ਰਹਿ ਸਕਦੇ ਹਾਂ, ਆਪਣੇ ਦੇਸ਼ ਨੂੰ ਵਿਸ਼ਵ ਗੁਰੂ ਕਿੱਦਾਂ ਬਣਾ ਸਕਦੇ ਹਾਂ, ਅਸੀਂ ਸਾਰੇ ਅੱਗੇ ਕਿੱਦਾਂ ਵੱਧ ਸਕਦੇ ਹਾਂ। ਉਹਨਾਂ ਨੇ ਐਜੂਕੇਸ਼ਨ ਤੇ ਵੀ ਗੱਲ ਕੀਤੀ, ਮਾਧੋ ਵਿਦਿਆ ਹਤ ਕੀਨ ਦੀਪ ਦੀਪ ਮਲੀਨ, ਵੀ ਜਿਹੜਾ ਬੁਝਿਆ ਹੋਇਆ ਦੀਵਾ ਉਹ ਕਦੇ ਵੀ ਰੋਸ਼ਨੀ ਨਹੀਂ ਕਰ ਸਕਦਾ। ਉਹਨੂੰ ਰੋਸ਼ਨੀ ਕਰਨ ਲਈ ਉਹਨੂੰ ਐਜੂਕੇਸ਼ਨ ਹੀ ਚਾਹੀਦੀ ਆ, ਉਹ ਤਾਂ ਕਿ ਉਹ ਸਾਰਿਆਂ ਨੂੰ ਰੋਸ਼ਨ ਦੇ ਸਕੇ। ਇਹ ਗੱਲਾਂ ਅੱਜ ਤੋਂ ਉਹਨਾਂ ਨੇ ਛੇ ਸੌ ਸਾਲ ਪਹਿਲਾਂ ਗੱਲ ਕਹੀ ਆ ਵੀ ਇਹ ਐਜੂਕੇਸ਼ਨ ਕਿੰਨੀ ਜ਼ਰੂਰੀ ਹੈ। ਅੱਜ ਸਾਨੂੰ ਸਾਰਿਆਂ ਨੂੰ ਲੱਗਦਾ ਵੀ ਐਜੂਕੇਸ਼ਨ ਨਾਲ ਹੀ ਅੱਗੇ ਵਧ ਸਕਦੇ ਹਾਂ। ਜੇ ਦੇਸ਼ ਨੂੰ ਅਸੀਂ ਅੱਗੇ ਲੈ ਕੇ ਜਾਣਾ, ਸਾਡਾ ਆਪਸੀ ਭਾਈਚਾਰਾ ਜਾਤ ਪਾਤ ਤੋਂ ਉੱਪਰ ਉੱਠ ਕੇ ਪੂਰੇ ਅਸੀਂ ਸਾਰੇ ਇੱਕ ਹੋਵਾਂਗੇ, ਪੂਰੇ ਭਾਰਤੀ ਬਣਾਂਗੇ, ਦੇਸ਼ ਨੂੰ ਇੱਕ ਕਰਾਂਗੇ, ਤਾਂ ਹੀ ਇਸ ਦੇਸ਼ ਨੂੰ ਬਦਲ ਸਕਦੇ ਹਾਂ। ਸਾਡਾ ਸਾਰਿਆਂ ਦਾ ਇਹੀ ਅੱਜ ਸੰਦੇਸ਼ ਆ, ਜਿਹੜਾ ਛੇ ਸੌ ਸੰਤਾਲੀਵਾਂ ਗੁਰਪੁਰਬ ਆ, ਇਹਨੂੰ ਅਸੀਂ ਸਾਰੇ ਇਕੱਠੇ ਹੋ ਕੇ ਅੱਜ ਮਨਾ ਰਹੇ ਹਾਂ।
ਥੋੜੇ ਹੋਰ ਤਿੰਨ ਸਾਲਾਂ ਬਾਅਦ ਅਰਧ ਸ਼ਤਾਬਦੀ ਆ ਜਾਣੀ ਹੈ, ਸਾਢੇ ਛੇ ਸੌ ਸਾਲਾਂ। ਉਹਦੇ ਵਾਸਤੇ ਵੀ ਹੁਣ ਬਹੁਤ ਸਾਰੀਆਂ ਸੰਸਥਾਵਾਂ ਅੱਜ ਤੋਂ ਹੀ ਸ਼ੁਰੂਆਤ ਕਰਕੇ ਬੈਠੀਆਂ ਵੀ ਸਾਢੇ ਛੇ ਸੌ ਸਾਲਾਂ 'ਚ ਸਾਡੇ ਟਾਰਗੇਟ ਇਸ ਦੇਸ਼ ਵਾਸਤੇ ਕੀ ਹੋਣੇ ਚਾਹੀਦੇ ਆ, ਅਸੀਂ ਸਾਰੇ ਜਣੇ ਆਪਸ ਵਿੱਚ ਕਿੱਦਾਂ ਇਕੱਠੇ ਹੋ ਸਕਦੇ ਆ, ਕਿਉਂਕਿ ਸਾਡਾ ਦੁਸ਼ਮਣ ਵੀ ਬਹੁਤ ਤੇਜ਼ੀ ਨਾਲ ਲੱਗਾ। ਇਸ ਲਈ ਸਾਨੂੰ ਗੁਰੂ ਮਹਾਰਾਜ ਦੀ ਜਿਹੜੀ ਸ਼ਕਤੀ ਆ, ਉਹ ਇਕੱਠੇ ਹੋ ਕੇ ਇਸ ਦੇਸ਼ ਨੂੰ ਅੱਗੇ ਵਧਾਉਣ ਦੀ ਜ਼ਰੂਰਤ ਆ। ਅੱਜ ਸਾਰੇ ਜਣੇ ਅਸੀਂ ਇਸੇ ਸੰਦੇਸ਼ ਨੂੰ ਲੈ ਕੇ ਚੱਲ ਰਹੇ ਹਾਂ ਤੇ ਇਸ ਦੇਸ਼ ਨੂੰ ਹੋਰ ਵਧੀਆ ਬਣਾਈਏ। ਇਹਦੇ ਵਾਸਤੇ ਭਾਰਤੀ ਜਨਤਾ ਪਾਰਟੀ ਵੀ ਲੱਗੀ ਆ। ਅਸੀਂ ਸਾਰੇ ਜਣੇ ਵੀ ਸਮਾਜਿਕ ਤੌਰ ਤੇ, ਰਾਜਨੀਤਿਕ ਤੌਰ ਤੇ, ਆਰਥਿਕ ਤੌਰ ਤੇ ਸਾਰਿਆਂ ਨੂੰ ਇਹੀ ਮੈਸੇਜ ਆ ਕਿ ਗੁਰੂ ਮਹਾਰਾਜ ਹੀ ਇੱਕ ਇਹੋ ਜਿਹੇ ਅਹ ਸਾਡੇ ਰਸਤਾ ਆ ਸਾਨੂੰ ਦਿਖਾਉਂਦੇ ਕਿ ਅਸੀਂ ਦੇਸ਼ ਨੂੰ ਇਸ ਦੁੱਖ ਦੀ ਘੜੀ ਚੋਂ, ਇਸ ਜਾਤ ਪਾਤ ਦੀ ਕੋਹੜ ਤੋਂ, ਜਾਂ ਜੋ ਸਾਡੇ ਤੇ ਵਾਰ, ਚਾਹੇ ਉਹ ਜਾਤੀਵਾਦ ਦਾ ਹੋ ਰਿਹਾ, ਚਾਹੇ ਉਹ ਧਰਮ ਪਰਿਵਰਤਨ ਦਾ ਹੋ ਰਿਹਾ, ਉਹ ਸਾਰਿਆਂ ਤੋਂ ਨਿਕਲਣ ਲਈ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਸਾਡੇ ਕੰਮ ਆ ਸਕਦੀ ਆ। ਉਹਨੂੰ ਹੀ ਅੱਗੇ ਵਧਾਉਣਾ ਚਾਹੀਦਾ। ਛੇ ਸੌ ਸੰਤਾਲੀਵੇਂ ਗੁਰਪੁਰਬ ਦੀਆਂ ਮੈਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ, ਪੂਰੇ ਵਿਸ਼ਵ ਨੂੰ ਵਧਾਈ ਆ। ਬੋਲੇ ਸੋ ਨਿਰਭੈ।